ਪਿੰਡ ਦੀ ਪਾਰਟੀਬਾਜੀ ਤੇ ਪਾਰਟੀਬਾਜੀ ਦੇ ਵਿੱਚ ਜਿਹੜਾ ਐਸਐਚਓ ਸਰਦੂਲਗੜ੍ਹ ਦਾ ਰੀਡਰ ਹੈ ਸੀਨੀਅਰ ਕਾਂਸਟੇਬਲ ਅਕਬਰ ਸਲੀਮ, ਉਹ ਸਾਡੇ ਪਿੰਡ ਦਾ ਇੱਥੇ ਪਿੰਡ ਦੇ ਵਿੱਚ ਸ਼ਾਦੀਸ਼ੁਦਾ ਹੈ। ਉਹ ਜਿਹੜੇ ਪਰਿਵਾਰ 'ਚ ਸ਼ਾਦੀਸ਼ੁਦਾ, ਉਹ ਚਲੋ ਪਿੰਡ ਦੇ ਵਿੱਚ ਸਾਡੀ ਉਹਨਾਂ ਦੀ ਰਾਜਨੀਤਿਕ ਤੌਰ ਤੇ ਵਿਚਾਰ ਨਹੀਂ ਮਿਲਦੇ, ਤੇ ਉਸ ਦੇ ਨਾਲ ਨਾਲ ਜੋ ਪਿੰਡ ਵਾਲੇ ਜਿਹੜੇ ਹੈਗੇ ਆ, ਮੈਂ ਐਫ ਆਈ ਆਰ 'ਚ ਵੀ ਜਿਹੜੇ ਅ, ਨੌ ਨਾਮ ਅਕਬਰ ਸਲੀਮ ਤੋਂ ਬਿਨਾਂ ਮੈਂਸ਼ਨ ਕਰਵਾਇਆ ਸੀ, ਇਹਨਾਂ ਨੇ ਸਾਜ਼ਿਸ਼ ਅਧੀਨ ਕਿਸੇ ਨਾਮਾਲੂਮ ਵਿਅਕਤੀ ਤੋਂ ਜਿਹੜਾ ਹੈਗਾ ਹੈ, ਕੋਈ ਰਾਧੇ ਸ਼ਾਮ ਜੋ ਕਿ ਅ, ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ ਸਰਕਾਰੀ ਸਕੂਲ ਦਾ, ਇਹਦਾ ਕਤਲ ਕਰਵਾਇਆ। ਕਤਲ ਦੀ ਜਿਹੜੀ ਹੈਗੀ ਹੈ ਮੌਕੇ ਦਾ, ਕਿਉਂਕਿ ਸਾਡੇ ਕੋਲ ਹੀ ਸੀ ਰਾਤ ਬਾਰਾਂ ਵਜੇ ਤੱਕ। ਮੈਂ ਰਾਧੇ ਸ਼ਾਮ ਸਾਬਕਾ ਸਰਪੰਚ ਭਜਨ ਲਾਲ ਦੇ ਘਰ ਸੀ, ਜੋ ਅਸੀਂ ਪੰਚਾਇਤੀ ਦੋ ਚੋਣਾਂ ਦੇ ਵਿੱਚ ਜੋ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ, ਸੱਤ ਤਾਰੀਖ ਲਾਸਟ ਹੈ, ਚਾਰ ਤਾਰੀਖ ਲਾਸਟ ਹੈ, ਉਸ ਦੇ ਵਿੱਚ ਅਸੀਂ ਕਰੀਬ ਸਾਨੂੰ ਮੈਨੂੰ ਤੇ ਭਜਨ ਲਾਲ ਨੂੰ ਬਾਰਾਂ ਵਜੇ ਸਾਢੇ ਗਿਆਰਾਂ ਦੇ ਕਰੀਬ ਰਾਧੇ ਸ਼ਾਮ ਜ਼ਿਆਦਾ ਰਾਤ ਹੋਣ ਕਰਕੇ ਜਿਹੜਾ ਹੈਗਾ ਆਪਦੀ ਇਸੇ ਗੱਡੀ ਤੇ ਅ, ਘਰ ਨੂੰ ਆ ਗਿਆ ਤੇ ਅਸੀਂ ਬਾਰਾਂ ਵਜੇ ਦੇ ਕਰੀਬ ਮੈਂ ਤੇ ਭਜਨ ਲਾਲ ਆਪਣੇ ਆਪਣੇ, ਇਹ ਆਪਦੇ ਘਰ ਰਹਿ ਗਿਆ, ਮੈਂ ਆਪਣੇ ਘਰ ਆ ਕੇ ਸੌਂ ਗਿਆ। ਮੈਨੂੰ ਸਵੇਰ ਚਾਰ ਵੱਜ ਕੇ ਤਰਵੰਜਾ ਮਿੰਟ ਤੇ ਜਿਹੜਾ ਹੈਗਾ ਸ਼ੀਸ਼ਪਾਲ ਸਨ of Kahna Ram the phone ਆਉਂਦਾ ਹੈ, ਅ, ਵੀ ਇਸ ਇਸ ਤਰ੍ਹਾਂ ਕਿਉਂ ਗਰਾਊਂਡ 'ਚ ਆਉਂਦੇ ਨੇ ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਹੋਊਗਾ। ਫਿਰ ਮੈਂ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ, ਮੈਂ ਐਸਐਚਓ ਸਰਦੂਲਗੜ੍ਹ ਨੂੰ ਮੈਂ ਤੇ ਸਰਪੰਚ ਭਜਨ ਲਾਲ ਨੇ ਜਿਹੜਾ ਹੈਗਾ ਉਹ ਫੋਨ ਕੀਤਾ। ਅਸੀਂ ਇੱਧਰ ਆ ਗਏ, ਇੰਨੇ 'ਚ ਪੁਲਿਸ ਮੁਲਾਜ਼ਮ ਵੀ ਆ ਗਏ ਤੇ ਜਿਹੜਾ ਹੈਗੀ ਆ ਕੀ ਨੇ ਕੀਤਾ ਹੈ ਉਹ ਤਾਂ ਅਸੀਂ ਦੇਖਿਆ ਨਹੀਂ ਕੋਈ ਸਾਨੂੰ ਪਤਾ, ਪਰ ਜਿਹੜਾ ਕਰਵਾਇਆ ਹੈ ਉਹ ਕਲੀਅਰ ਹੈ ਕਿ ਅਕਬਰ ਸਲੀਮ ਮੇਨ ਕਨਸਪੀਰੇਟਰ ਹੈ। ਉਸ ਦੇ ਨਾਲ ਜਿਹੜਾ ਹੈਗਾ ਹੈ, ਉਹ ਨੌ ਬੰਦੇ ਹੋਰ ਨੇ, ਪ੍ਰਵੀਨ ਕੁਮਾਰ, ਪ੍ਰਮੋਦ ਕੁਮਾਰ ਸਨ of Om Prakash, Sunil Kumar son of Jagdish Ram, ਇਹਨਾਂ ਦੇ ਪਰਿਵਾਰ 'ਚ ਹੀ ਇਹ ਸ਼ਾਦੀਸ਼ੁਦਾ ਸੀ। ਤੇ ਉਸ ਤੋਂ ਬਿਨਾਂ ਸੁਭਾਸ਼ ਜਿਆਣੀ ਸਨ of Ghisa Ram, Atma Ram son of Ram Murti, Atma Ram son of Likhma Ram, Mohit Kumar son of Devi Lal, Subhash Chandra Badri Ram ਅਤੇ ਆਤਮਾ ਰਾਮ ਸਨ of Shankar ਲਾਲ। ਇਹਨਾਂ ਨੇ ਜਿਹੜੇ ਹੈਗੇ ਇਹ ਪਹਿਲਾਂ ਵੀ ਧਮਕੀਆਂ ਦਿੰਦੇ ਰਹੇ ਨੇ ਇਸ ਨਾਲ ਰਾਜਨੀਤਿਕ ਸ਼ਹਿ ਦੇ ਤਹਿਤ। ਤੇ ਜਿਹੜਾ ਹੈਗਾ ਅਕਬਰ ਸਲੀਮ ਨੇ ਪਹਿਲਾਂ ਵੀ ਰਾਧੇ ਸ਼ਾਮ ਸਮੇਤ ਤੇਈ ਚੌਵੀ ਬੰਦਿਆਂ ਤੇ ਦੋ ਕੇਸ ਮਾਨਯੋਗ ਅਦਾਲਤ ਵਿੱਚ ਕੀਤੇ ਹੋਏ ਹਨ, ਝੂਠੇ ਕੇਸ ਕੀਤੇ ਹੋਏ ਹਨ। ਇਹ ਗੱਲ ਹੋਈ ਵੀ ਐਫ ਆਈ ਆਰ, ਦੋ ਮਿੰਟ ਰੁਕੋ ਸਰ, ਐਫ ਆਈ ਆਰ ਦਰਜ ਕਰਕੇ ਮੇਨ ਸਾਜ਼ਿਸ਼ ਜਿਹੜੇ ਸਾਜ਼ਿਸ਼ ਕਰਤਾ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇਹ ਸਾਰੇ ਵਕੂਏ ਦੀ ਤਹਿ ਤੱਕ ਜਾਇਆ ਜਾਵੇ। ਬਹੁਤ ਬਹੁਤ ਧੰਨਵਾਦ ਜੀ।